ਗੁਰਦੁਆਰਾ Kand sahib ਲੈ ਕੇ ਜਾਣੀ ਹੈ ਭਾਜੀ। ਉੱਥੇ ਜਾ ਕੇ ਜਿਹੜੀ ਰਾਤ ਨੂੰ ਬਾਬਾ ਜੀ ਦੇ ਵਿਆਹ ਵਾਲੇ ਦਿਨ ਰਾਤ ਨੂੰ ਜਿਹਨਾਂ ਵਿਆਹ ਵੇਖਿਆ ਹੁੰਦਾ, ਸੰਗਤ ਰੂਪ ਨਗਰ ਕੀਰਤਨ ਨਾਲ ਘੁੰਮਦੀ ਸੰਗਤ ਸੁਲਤਾਨਪੁਰ ਲੋਧੀ ਦੀ, ਉਹ ਬਰਾਤੀਆਂ ਨੂੰ ਦੇਣੀ ਹੈ ਜੀ। ਬਰਾਤੀਆਂ ਨੂੰ ਝੋਲੇ ਪਾ ਕੇ ਉਹਨਾਂ ਉਹਨਾਂ ਦੇਣੀ ਆ ਵੀ ਆਹ ਲਓ ਭਾਜੀ, ਬਾਬਾ ਜੀ ਦੇ ਵਿਆਹ ਦੀ ਬਿੰਦ ਤੇ ਭਾਜੀ, ਤੇ ਹੁਣ ਰਵਾਨਗੀ ਪਾਓ ਜੀ, ਬਾਬਾ ਜੀ ਦਾ ਵਿਆਹ ਸੰਪੂਰਨ ਹੋਇਆ। ਚਾਰ ਦਿਨ ਲੰਗਰ ਬਦਾਨਾ ਸੇਵੀ ਦਾ ਚੱਲਦਾ ਸਵੇਰੇ ਜੀ ਡੇਲੀ, ਉਹ ਬਾਬਾ ਜੀ ਦੇ ਵਿਆਹ ਤੱਕ ਉਹ ਚੱਲਣਾ ਸਵੇਰੇ ਚਾਹ ਦੇ ਨਾਲ ਬਦਾਨਾ ਸੇਵੀ। ਸ਼ੱਕਰਪਾਰੇ ਨੇ, ਮਿੱਠੀ ਸੇਵੀਆਂ, ਲੂਣੀ ਸੇਵੀਆਂ, ਕਾਠੀ ਪਕੌੜਾ ਵਾ, ਗਧਾਰੀ ਪਕੌੜਾ ਵਾ ਤੇ ਬਦਾਨਾ ਵਾ, ਸੇਵੀਆਂ ਤੇ ਗੁਣੇ ਆ। ਗੁਣੇ ਇਹੋ ਜਿਹੇ ਇੱਕ ਸਪੈਸ਼ਲ ਗੁਣੇ ਬਣਦੇ ਨੇ ਸਾਡੀ ਸੋਸਾਇਟੀ ਵੱਲੋਂ ਸ਼ੁਰੂ ਤੋਂ ਹੀ। ਬੜੀ ਮਹਾਰਾਜ ਦੀ ਕਿਰਪਾ, ਜਿਹੜਾ ਗੁਣਾ ਖਾਂਦਾ ਨਾ ਉਹ ਯਾਦ ਕਰਦਾ, ਉਹ ਹਰ ਵਾਰੀ ਸਾਨੂੰ ਦੋ ਦੋ ਮਹੀਨੇ ਪਹਿਲਾਂ ਹੀ ਕਹਿ ਜਾਂਦਾ ਮੈਂ ਗੁਣੇ ਦਾ ਪ੍ਰਸਾਦ ਲੈਣਾ। ਉਹ ਬਾਬੇ ਨਾਨਕ ਦੀ ਬਰਾਤ ਆ, ਉਦੋਂ ਅਸੀਂ ਵੱਧ ਤੋਂ ਵੱਧ ਹੀ ਕਰਨਾ, ਆਪਣੇ ਨਾਲੋਂ ਕੀ ਕਈ ਗੁਣਾ ਵੱਧ ਕਰਨਾ ਉਹਨਾਂ ਸੰਗਤ। ਪੰਜੀ ਸਾਲ ਪਹਿਲਾਂ ਉਦੋਂ ਤੋਂ ਮੈਂ ਦੋ ਜਾਂ ਤਿੰਨ ਕੁਇੰਟਲ ਤੋਂ ਸਟਾਰਟ ਕੀਤਾ ਸੀ। ਉਦੋਂ ਚੰਦ ਬੰਦਿਆਂ ਨੂੰ ਜਿਹੜਾ ਉੱਥੇ ਆਉਂਦਾ ਸੀ ਉਹਨੂੰ ਦੇਈਦੀ ਸੀ। ਮੁੜ ਕੇ ਉਹਦੀ ਡਿਮਾਂਡ ਵੱਧਦੀ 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 ਵੱਧਦੀ, ਪਿਛਲੇ ਸਾਲ ਅਸੀਂ ਦਸ ਟਨ ਬਣਾਈ ਸੀ, ਐਤਕੀ ਬਾਰਾਂ ਟਨ ਦੀ ਕਪੈਸਿਟੀ ਹੈ ਜੀ। ਬਾਰਾਂ ਟਨ ਤੋਂ ਵੱਧ ਹੀ ਬਣੇਗੀ, ਘੱਟ ਨਹੀਂ ਬਣਦੀ।